ਮੰਮੀ, ਤੁਸੀਂ ਅਜੇ ਵੀ ਏਦਾਂ ਹੀ ਬੈਠੇ ਆ? ਮੈਂ ਤਿਆਰ ਹੋ ਗਈ ਆ, ਚਲੋ ਹਾਂ, ਮੈਂ ਜਾਨੀ ਆ ਭਲਾ, ਤੁਹਾਨੂੰ ਛੱਡ ਕੇ ਆਉਣੀ ਆ। ਕਿੱਦਾਂ ਨਹੀਂ ਉਹ ਘਰ ਵੜਨ ਦਿੰਦਾ ਭਲਾ।
ਦਲਜਿੰਦਰ, ਉਹਨੇ ਨਹੀਂ ਵੜਨ ਦੇਣਾ ਘਰ। ਕੀ ਪਤਾ ਕਿਹੜੇ ਮੂੰਹ ਕੂਣਾ ਤੇ ਕਿਹੜੇ ਮੂੰਹ ਨਹੀਂ ਕੂਣਾ ਉਹਨੇ।
ਉਹ ਮੰਮੀ, ਤੁਸੀਂ ਤੇ ਐਵੇਂ ਡਰੀ ਜਾਂਦੇ ਜੇ। ਕੀ ਪਤਾ ਉਹਨੇ ਉਦਾਂ ਨਹੀਂ ਸਾਨੂੰ ਵੇਖਿਆ, ਗੱਲ ਦਾ ਉਹਨੂੰ ਪਤਾ ਲੱਗਾ ਵਾ ਕਿ ਨਹੀਂ ਲੱਗਾ।
ਉਹਨੂੰ ਲੱਗ ਗਿਆ ਪਤਾ ਵੀ ਪੈਲੀ ਪੂਲੀ ਨਾ ਲਵਾਉਂਦੀਆਂ ਫਿਰਨ ਡਈਆਂ ਨੇ।
ਦੱਸ ਮੰਮੀ, ਸਾਡੇ ਉੱਥੇ ਫਿਰਨ ਤੋਂ ਹੀ ਪਤਾ ਲੱਗ ਜਾਣਾ ਵੀ ਪੈਲੀ, ਹੋਰ ਕੋਈ ਕੰਮ ਸਾਨੂੰ ਹੋ ਨਹੀਂ ਸਕਦਾ ਭਲਾ?
ਨਹੀਂ, ਉਹ ਬੜਾ ਔਂਤਰਾ ਮੁੰਡਾ ਵਾ, ਤੂੰ ਉਹਦੀਆਂ ਕੀ ਗੱਲਾਂ ਕਰਨੀਆਂ ਨੇ।
ਤੂੰ ਡਰਨਾ, ਮੈਂ ਤੇਰੇ ਨਾਲ ਵਾ ਨਾ। ਇੱਕ ਵਾਰੀ ਜਾਈਏ ਤੇ ਸਹੀ, ਪਤਾ ਤੇ ਲੱਗੇ ਵੀ ਕਹਿੰਦਾ ਕੀ ਆ।
ਤੇ ਉਹ ਪੁੱਛੇਗਾ ਵੀ ਤੁਸੀਂ ਕਚਹਿਰੀ ਕਰਨ ਡਈਆਂ ਸੀ, ਤੇ ਫਿਰ ਕੀ ਜਵਾਬ ਦਵਾਂਗੇ ਗਾੜੀ ਉਹਨੂੰ?
ਜਵਾਬ ਮੈਂ ਆਪੇ ਦੇ ਲੂੰਗੀ। ਮੈਂ ਕਹਿ ਦੂੰਗੀ ਵੀ ਮੈਨੂੰ ਕੋਈ ਕੰਮ ਹੀ, ਮੈਂ ਸ਼ਹਿਰ ਗਈ ਸੀ ਤੇ ਉਧਰੋਂ ਮੰਮੀ ਆ ਗਏ ਸੀ ਤੇ ਉੱਥੋਂ ਮੈਂ ਨਾਲ ਲੈ ਆਂਦਾ ਉਹਨਾਂ ਨੂੰ। ਇਹਦੇ ਵਿੱਚ ਕੀ ਹੈ ਦੱਸ, ਜਵਾਬ ਦੇਣ ਵਾਲੀ ਕੋਈ ਹੈਗੀ ਗੱਲ ਇਹਦੇ ਵਿੱਚ? ਮੈਂ ਆਪਣੇ ਕੰਮ ਕੋਈ ਜਾ ਨਹੀਂ ਸਕਦੀ ਭਲਾ?
ਦਲਜਿੰਦਰ, ਜਿੱਥੇ ਮੈਂ ਬੈਠੀ ਆ ਨਾ, ਤੇ ਮੈਨੂੰ ਬੈਠੀ ਰਹਿਣ ਦੇ, ਮੈਨੂੰ ਨਾ ਧੱਕੇ ਦਵਾ।
ਉਹ ਮੰਮੀ, ਮੈਂ ਧੱਕੇ ਦਵਾਉਣ ਦੀ ਗੱਲ ਨਹੀਂ ਕਰਨ ਡਈ। ਇਹ ਵੀ ਘਰ ਤੇਰਾ ਹੀ ਆ, ਪਰ ਇਹ ਆ ਵੀ ਹੁਣ ਇੱਕ ਵਾਰੀ ਤੇ ਜਾ ਹਾਂ। ਹੁਣ ਇੱਥੇ ਮੈਂ ਵੀ ਆਪਣੇ ਸਹੁਰਿਆਂ ਨੂੰ ਜਵਾਬ ਦੇਣਾ, ਅਗਲਿਆਂ ਨੇ ਆਖਣਾ ਵਾ ਪਤਾ ਨਹੀਂ ਕਿਉਂ ਆਈ ਆ। ਚਲੋ ਕੋਈ ਗੱਲ ਨਹੀਂ, ਜੇ ਬਾਅਦ ਚ ਕੋਈ ਗੱਲਬਾਤ ਕਰੂਗਾ ਨਾ ਤੇ ਫਿਰ ਮੈਂ ਇਹਨਾਂ ਨੂੰ ਦੱਸ ਵੀ ਦਊਂਗੀ। ਇਹ ਬਥੇਰੇ ਚੰਗੇ ਆ, ਪਰ ਅਜੇ ਮੈਂ ਨਹੀਂ ਆ ਵੀ ਇਹਨਾਂ ਨੂੰ ਨਾ ਹੀ ਪਤਾ ਲੱਗੇ। ਤੇ ਤੁਸੀਂ ਚੁੱਪ ਕਰਕੇ ਨਾ ਕੱਪੜੇ ਤੇ ਪਾਏ ਹੀ ਆ ਤੇ ਚਲੋ ਮੇਰੇ ਨਾਲ।
ਕੋਈ ਨਹੀਂ ਜਾਣ ਤੇ ਮੈਂ ਚੱਲ ਜਾਂਦੀ ਆ, ਤੇ ਪਰ ਵੱਜਣੇ ਧੱਕੇ ਹੀ ਆ ਮੈਨੂੰ ਗਾੜੀ।
ਉਹ ਨਹੀਂ ਵੱਜਦੇ, ਮੈਂ ਤੁਹਾਡੇ ਨਾਲ ਆ ਨਾ, ਮੈਂ ਆਪੇ ਗੱਲ ਕਰ ਲੂੰਗੀ।
ਵੇਖ ਲਈ।
ਮੰਮੀ, ਮੈਂ ਆਪਣਾ ਫੋਨ ਲੈ ਆਵਾਂ ਤੇ ਚਲੋ ਫਿਰ ਚੱਲੀਏ, ਐਵੇਂ ਡਰੀ ਜੰਨੀ ਏ।
ਤੇ ਮੈਨੂੰ ਸਮਝ ਨਹੀਂ ਆਉਣ ਡਈ ਵੀ ਦਲਜੀਤ ਨੂੰ ਦੱਸਿਆ ਕਿਹਨੂੰ ਆ। ਹੁਣ ਕੁੜੀ ਆ ਤੇ ਖਹਿੜਾ ਕਰੀ ਜਾਂਦੀ ਆ, ਇਹਨੇ ਮੈਨੂੰ ਧੱਕੇ ਦਵਾਉਣੇ ਆ। ਕੀ ਕਰਾਂ ਮੈਂ, ਕਿੱਧਰ ਨੂੰ ਜਾਊਂਗੀ?
ਹੁਣ ਕੌਣ ਆ ਗਿਆ ਵਾ? ਮਾਤਾ, ਇੱਥੇ ਹੀ ਰੁਕ ਜਾ।
ਕਿਉਂ, ਕਿਹੜੀ ਗੱਲ ਦੇ ਵਿੱਚ?
ਕੋਈ ਲੋੜ ਨਹੀਂ ਅੰਦਰ ਵੜਨ ਦੀ।
ਨਹੀਂ, ਕਿਹੜੀ ਗੱਲ ਦੇ ਵਿੱਚ?
ਤੁਹਾਨੂੰ ਪਤਾ ਹੀ ਹੋਣਾ ਵਾ।
ਨਹੀਂ, ਘਰ ਮੇਰਾ, ਬਾਹਰ ਮੇਰਾ, ਤੇ ਤੂੰ ਕੌਣ ਹੋ ਮੈਨੂੰ ਕੱਢਣ ਵਾਲੀ ਬਾਹਰ?
ਉਹ ਘਰ ਪਹਿਲਾਂ ਤੁਹਾਡਾ ਹੀ, ਠੀਕ ਆ ਨਾ? ਹੁਣ ਇਹ ਘਰ ਮੇਰਾ ਵਾ।
ਕਿਉਂ, ਤੇਰਾ ਕਿਉਂ ਵਾ? ਕੀ ਗੱਲ ਵਾ?
ਤੁਹਾਨੂੰ ਤੇ ਮੈਂ ਬੁਲਾਇਆ ਨਹੀਂ, ਠੀਕ ਆ ਨਾ? ਤੁਸੀਂ ਤੇ ਚੁੱਪ ਕੀਤੇ ਹੀ ਰਹੋ।
ਬੁਲਾਇਆ ਨਹੀਂ ਤੇ ਗੱਲ ਕਿੱਦਾਂ ਕਰਨ ਡਈ ਤੂੰ ਮੰਮੀ ਦੇ ਨਾਲ?
ਉਹ ਮੇਰੀ ਮਰਜ਼ੀ ਹੈ, ਮੈਂ ਜਿੱਦਾਂ ਮਰਜ਼ੀ ਕਰਾਂ।
ਕਿਉਂ, ਤੇਰੀ ਕੋ ਮਰਜ਼ੀ ਆ? ਉਹ ਘਰ ਦੀ ਮਾਲਕ ਵਾ।
ਮਾਤਾ। ਜਿਹਦੇ ਨਾਲ ਤੂੰ ਪੈਲੀ ਕਰਵਾਤੀ ਹੈ ਨਾ, ਖਾ ਜਾ ਕੇ ਉਹਦੇ ਕੋਲੇ ਪਰੌਂਠੇ।
ਪਰ ਆਉਣੀ ਆ ਮੈਂ, ਲਾਲਾ ਜ਼ੋਰ। ਇਹ ਜੇ ਤੂੰ ਕੱਲ ਆਈ ਆ, ਕੱਲ ਆ ਕੇ ਤੇ ਅੱਜ ਮੈਨੂੰ ਮੱਥਾ ਨਹੀਂ ਡਈ ਇਹਨੂੰ। ਮੈਂ ਤੇਰੇ ਨਾਲ ਪਹਿਲਾਂ ਆਈ ਆ, ਕੋਈ ਅਕਲ ਦਾ ਕੰਮ ਕਰ।
ਮਾਤਾ, ਮੈਨੂੰ ਤੇ ਅਕਲ ਹੈਗੀ ਆ।
ਤੁਹਾਡੇ ਨਾਲ ਵੱਧ ਅਕਲ ਵਾ। ਜਿੱਦਾਂ ਦੇ ਤੁਸੀਂ ਕੰਮ ਕਰਨ ਡੇ ਆ ਨਾ, ਇਹ ਚੰਗੇ ਕੰਮ ਨਹੀਂ ਹੈਗੇ। ਕੱਲ ਨੂੰ ਅਸੀਂ ਕੰਮ ਆਉਣਾ ਵਾ, ਤੁਹਾਡੀ ਧੀ ਨੇ ਨਹੀਂ ਆਉਣਾ ਕੰਮ।
ਧੀ ਦੀ ਤੂੰ ਨਾ ਹੀ ਗੱਲ ਕਰ, ਧੀ ਨੇ ਸਾਂਭ ਹੀ ਲੈਣਾ ਵਾ। ਆਪਣੀ ਸੋਚ, ਆਪਣਾ ਤੈਨੂੰ ਚੇਤਾ ਭੁੱਲ ਗਿਆ ਵਾ? ਸ਼ਦੈਣ ਬਣੀ ਫਿਰਦੀ ਸੀ, ਹੁਣ ਤੂੰ ਲੱਗੀ ਮਤਾ ਦੇਣ।
ਸ਼ਦੈਣ ਵੀ ਤੇ ਮਾਤਾ ਨੇ ਕੀਤਾ ਸੀ। ਹੁਣ ਮੈਂ ਚੰਗੀ ਭਲੀ ਹੋ ਗਈ ਆ, ਸਭ ਕੁਝ ਮੈਨੂੰ ਯਾਦ ਵਾ। ਜਿਹੜੀਆਂ ਗੱਲਾਂ ਤੁਸੀਂ ਕਰਨ ਡੇ ਆ ਨਾ ਕਿ ਮੈਂ ਸਾਂਭ ਲੈਣਾ ਵਾ, ਉਹ ਮੈਨੂੰ ਪਤਾ ਕਿੰਨਾ ਕੁ ਤੁਸੀਂ ਸਾਂਭਣਾ ਵਾ।
ਨਹੀਂ ਤੂੰ ਹੈਗੀ ਇੰਨਾ ਮਾਇਆ ਜੋਗੀ ਆ। ਜੇ ਤੂੰ ਸਾਂਭਣ ਜੋਗੀ ਹੁੰਦੀ ਨਾ, ਤੈਨੂੰ ਵਿਆਹ ਕੇ ਲਿਆਂਦੀ ਸੀ ਨਾ, ਉਦਣ ਹੀ ਸਭ ਕੁਝ ਸਾਂਭ ਲੈਂਦੀ।
ਉਹ ਕਿਸੇ ਦਾ ਹੱਕ ਨਹੀਂ ਭੱਜਦਾ ਹੁੰਦਾ, ਇਹ ਸੋਚ ਲਿਓ।
ਤੇ ਪਹਿਲਾਂ ਕਿੱਥੇ ਗਈ ਹੱਕ ਵਾਲੀ, ਜਿੱਦਣ ਕਹਿੰਦੀ ਸੀ ਮੈਂ ਇੱਥੇ ਰਹਿਣਾ ਹੀ ਨਹੀਂ।
ਇਹ ਮਤਾ ਦੇਣ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਤੇ ਵਗਦੀਆਂ ਹੋਵੋ ਦੋਵੇਂ ਜਣੀਆਂ।
ਅੱਛਾ ਭੈਣ ਜੀ ਤੇ ਮਾਤਾ ਜੀ ਆਏ ਆ। ਸੰਦੀਪ, ਚੰਗੀ ਤਰ੍ਹਾਂ ਸਵਾਗਤ ਕਰਨਾ ਇਹਨਾਂ ਦਾ, ਬਹੁਤ ਵੱਡਾ ਕੰਮ ਕਰਕੇ ਆਈਆਂ ਏ।
ਸਵਾਗਤ ਤੇ ਕਰ ਹੀ ਦਿੱਤਾ ਵਾ।
ਮਾਤਾ, ਮੈਂ ਨਹੀਂ ਚਾਹੁੰਦਾ ਕਿ ਤੁਹਾਡੀ ਬੇਇੱਜ਼ਤੀ ਕਰਕੇ ਕੱਢਾਂ ਇੱਥੋਂ ਤੁਹਾਨੂੰ ਮੈਂ। ਸੌ ਦੀ ਇੱਕੋ ਗੱਲ ਵਾ, ਚੁੱਪ ਕਰਕੇ ਨਾ ਇੱਥੋਂ ਚਲਦੀਆਂ ਬਣੋ। ਜਿਹੜਾ ਤੁਸੀਂ ਕੰਮ ਕਰਨਾ ਉਹ ਤਾਂ ਤੁਸੀਂ ਕਰ ਦਿੱਤਾ ਵਾ। ਇਹ ਘਰ ਵੀ ਮੇਰੇ ਨਾਮ ਆ ਤੇ ਜ਼ਮੀਨ ਵੀ ਮੇਰੇ ਨਾਮ ਆ। ਜਿਹੜਾ ਭੈਣ ਦਾ ਹਿੱਸਾ ਸੀ ਨਾ ਜ਼ਮੀਨ ਦਾ, ਉਹ ਤੇ ਉਹ ਲੈ ਗਈ ਸੀ। ਜਿਹੜੀ ਮਾਤਾ ਤੁਹਾਡੀ ਜ਼ਮੀਨ ਸੀ, ਉਹਦੇ ਨਾਲ ਕੋ ਲਾਈ ਸੀ ਤੁਸੀਂ? ਚੁੱਪ ਕਰਕੇ ਨਾ ਇੱਥੋਂ ਚਲਦੀਆਂ ਬਣ ਜਾਓ, ਫੇਰ ਨਾ ਆਖਿਓ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਇਹ ਘਰ ਚੋਂ ਨਾ ਤੁਹਾਡਾ ਹਿਸਾਬ ਕਿਤਾਬ ਖਤਮ ਆ ਹੁਣ।
ਸੁਣ ਲਾ ਦਲਜਿੰਦਰ, ਮੈਂ ਤੈਨੂੰ ਆਂਦੀ ਸੀ ਨਾ, ਉਹਨੇ ਕਿਸੇ ਮੂੰਹ ਕੂਣਾ ਨੀ ਗਾ ਉਹਨੇ।
ਕਿਉਂ ਕੂਣਾ ਕਿਉਂ ਨਹੀਂ ਇਹਨੇ?
ਇਹਦੀ ਜ਼ਬਾਨ ਤੇ ਚਾਰ ਹੱਥ ਲੰਮੀ ਆ ਇਹਦੀ।
ਲੰਮੀ ਜ਼ਬਾਨ ਇਹਦੀ। ਨਹੀਂ ਏਦਾਂ ਹਿਸਾਬ ਕਿਤਾਬ ਕਿੱਦਾਂ ਖਤਮ ਹੋ ਗਿਆ ਮਾਤਾ ਦਾ ਭਲਾ? ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ? ਮੰਮੀ ਤੂੰ ਡਰਨਾ ਨਹੀਂ ਹੈਗਾ ਇਹਨਾਂ ਕੋਲੋਂ। ਚੱਲ ਹਾਂ ਭਲਾ ਵੇਖਦੇ ਭਲਾ ਕਿੱਦਾਂ ਡੱਕ ਲੈਂਦੇ ਆ ਇਹ।
ਦੱਸਣਾ ਦੱਸਣਾ ਮਾਤਾ, ਜਿਹੜੀ ਜ਼ਮੀਨ ਮਾਂ ਪਿਓ ਦੇ ਨਾਂ ਹੁੰਦੀ ਹੈ ਨਾ, ਉਹ ਜਿੰਦੇ ਜੀ ਕਿਸੇ ਦੇ ਨਾਂ ਨਹੀਂ ਲਾਉਂਦੇ, ਉਹ ਤੇ ਪੁੱਤ ਦਾ ਹੱਕ ਹੁੰਦਾ ਵਾ। ਤੁਸੀਂ ਤੇ ਗੇਟੇ ਹੱਥ ਵਢਾ ਲਏ ਆ।
ਜਿਹੜਾ ਮਾਂ ਪਿਓ ਦੀ ਸੇਵਾ ਕਰਦਾ ਵਾ ਨਾ, ਹੱਕ ਉਹਨੂੰ ਹੀ ਮਿਲਦਾ ਵਾ। ਇਹ ਹੱਕ ਤੇ ਹੁਣ ਤੁਸੀਂ ਲੈ ਲਿਆ ਵਾ, ਤੇ ਮਾਂ ਦੀ ਸੇਵਾ ਵੀ ਹੁਣ ਤੁਸੀਂ ਕਰਨੀ ਆ। ਸਾਨੂੰ ਨੀ ਗੀ ਲੋੜ ਹੈਗੀ ਕਿਸੇ ਦੀ ਵੀ। ਫੈਸਲਾ ਅਸੀਂ ਨਹੀਂ ਲਿਆ, ਤੁਸੀਂ ਦੋਵਾਂ ਨੇ ਲਿਆ ਵਾ ਨਾ, ਭੁਗਤੋ ਹੁਣ ਦੋਵੇਂ ਜਾਣੀਆਂ। ਚਲੋ ਮੇਰੇ ਘਰੋਂ ਬਾਹਰ।
ਨਹੀਂ ਤੂੰ ਕਿੱਦਾਂ ਧੱਕੇ ਮਾਰਨ ਡਈ ਸਾਨੂੰ ਹੈ?
ਚੱਲ ਮਾਤਾ।
ਸੰਦੀਪ, ਠੀਕ ਕਰਨ ਡਈ ਆ, ਇਦਾਂ ਹੀ ਕਰ ਇਹਨਾਂ ਨਾਲ।
ਚਲੋ ਚਲੋ, ਕੋਈ ਲੋੜ ਨਹੀਂ ਹੈਗੀ।
ਵੇ ਤੂੰ ਹੀ ਕੋ ਬੋਲ ਪਾ। ਇਹਨੂੰ ਹਟਾ ਨਹੀਂ ਸਕਦਾ ਤੂੰ?
ਮੈਂ ਕੀ ਬੋਲਣਾ ਹੁਣ?
ਤੂੰ ਵੀ ਨਾਲ ਰਲਿਆ ਉਹਦੇ।
ਜਿਹੜਾ ਤੂੰ ਕੰਮ ਕੀਤਾ ਉਹ ਚੰਗਾ ਕੀਤਾ ਵਾ?
ਨਹੀਂ ਮੈਂ ਕਿਹੜਾ ਕੰਮ ਕਰ ਦਿੱਤਾ ਵਾ? ਮੰਮੀ ਦੀ ਜ਼ਮੀਨ ਹੀ ਉਹਨੇ ਲਾਤੀ ਨਾ।
ਉਹ ਭਰਾ ਦਾ ਹੱਕ ਖੋ ਕੇ ਲੈ ਗਈ ਆ, ਇਹ ਤੋਂ ਵੱਡਾ ਕੰਮ ਕੀ ਕਰਨਾ ਤੂੰ?
ਤੁਸੀਂ ਚੰਗੇ ਹੁੰਦੇ ਨਾ ਤੇ ਮਾਤਾ ਨੂੰ ਸਮਝਾਉਂਦੇ ਕਿ ਮਾਤਾ ਮੈਨੂੰ ਨਹੀਂ ਕੁਝ ਵੀ ਚਾਹੀਦਾ।
ਮਾਤਾ ਨੂੰ ਕੀ ਸਮਝਾਉਣਾ ਵਾ? ਮਾਤਾ ਆਪਣਾ ਦਿਮਾਗ ਕੰਮ ਕਰਦਾ।
ਮੰਮੀ ਵੇਖ ਲੈ, ਕੱਲ ਦੀ ਆਈ ਨੇ ਨਾ ਕਿੱਦਾਂ ਇਹਨੂੰ ਮਗਰ ਲਾਇਆ ਈ ਓ। ਇਹਨੂੰ ਤੇ ਤੇਰੀ ਵੀ ਸਾਰ ਹੈ ਨਹੀਂ ਆ।
ਸੰਦੀਪ, ਅਜੇ ਵੀ ਸੋਚ ਲਾ, ਕੱਲ ਨੂੰ ਪਛਤਾਉਣਾ ਹੀ ਓ ਤੂੰ।
ਉਹ ਅਸੀਂ ਨਹੀਂ ਪਸੰਦ, ਠੀਕ ਹੈ ਨਾ, ਅਸੀਂ ਸੋਚਿਆ ਵਾ।
ਮਾਤਾ ਹੀ ਸੋਚ ਲਿਆ ਵਾ। ਚਲੋ ਆਜੋ ਤੁਸੀਂ, ਇਹਨਾਂ ਦੇ ਮੱਥੇ ਲੱਗਣ ਦੀ ਨੀ ਲੋੜ ਹੈਗੀ।
ਆਹ ਕਿੱਦਾਂ ਦੀ ਗੱਲ ਹੋਈ ਮੰਮੀ ਭਲਾ? ਮੈਂ ਬੰਦ ਕਰ ਇੱਥੇ ਬੂਆ।
ਬੰਦ ਕਰ ਬੂਆ।
ਖੋਲ, ਖੋਲਦੀ ਨਹੀਂ ਗੇਟ ਖੋਲ।
ਇਹਨਾਂ ਨੇ ਇਦਾਂ ਨਹੀਂ ਹਟਣਾ ਹੈਗਾ, ਤੁਸੀਂ ਅੰਦਰ ਜਾਓ, ਇਹਨਾਂ ਨਾਲ ਮੈਂ ਦੂਜਾ ਤਰੀਕਾ ਹੀ ਵਰਤਦੀ ਆ। ਤੁਸੀਂ ਜਾਣਾ ਕਿ ਮੈਂ ਪੁਲਿਸ ਨੂੰ ਸੱਦਾਂ ਫਿਰ?
ਅਸੀਂ ਤੇ ਨਹੀਂ ਜਾਣਾ, ਅਸੀਂ ਆਪਣੇ ਘਰ ਹੀ ਜਾਣਾ ਵਾ। ਤੇਰੀਆਂ ਧਮਕੀਆਂ ਤੋਂ ਡਰਨ ਵਾਲੀ ਨੀ ਗੀ। ਇਹ ਡਰਾਵੇ ਤੇ ਹੋਰ ਨੂੰ ਦੇ ਜਾ ਕੇ, ਕਿੱਡੇ ਲੱਗੀ ਮੈਨੂੰ ਪੁਲਿਸ ਦੇ ਡਰਾਵੇ ਦੇਣ।
ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੱਤਾ ਵਾ, ਚੁੱਪ ਕਰਕੇ ਤੇ ਇੱਥੋਂ ਨਿਕਲ ਜਾਓ, ਨਹੀਂ ਤੇ ਮੈਂ ਦੂਜਾ ਤਰੀਕਾ ਵਰਤ ਲੈਣਾ ਫਿਰ।
ਨਹੀਂ ਹੋਰ ਕਿਹੜਾ ਤਰੀਕਾ ਤੇਰੇ ਕੋਲ, ਉਹ ਵੀ ਵਰਤ ਕੇ ਵੇਖ ਲੈ।
ਇਹਦਾ ਮਤਲਬ ਇਹ ਨਹੀਂ ਆ ਰਿਸ਼ਤੇਦਾਰੀ ਮੈਂ ਬੇਇੱਜ਼ਤੀ ਕਰਵਾਈ ਜਾਵਾਂ, ਚੁੱਪ ਕਰਕੇ ਤੇ ਨਿਕਲਦੀਆਂ ਬਣੋ।
ਇੱਕ ਤੇ ਆ ਦੱਸਣ ਵਾਲਾ ਪਤਾ ਨਹੀਂ ਕਿਹੜਾ ਵਾ, ਕਿਹੜਾ ਅੰਤਰਾ ਸੀ ਉਹ ਜਿਹਨੇ ਤੁਹਾਨੂੰ ਦੱਸਿਆ ਵਾ ਵੀ ਇਹ ਕਚਹਿਰੀ 'ਚ ਤੁਰੀਆਂ ਫਿਰਨੀਆਂ।
ਉਂਤਰਾ ਉਂਤਰਾ ਨਹੀਂ ਕਰਨਾ ਹੈਗਾ, ਠੀਕ ਆ ਨਾ? ਦੱਸਣ ਵਾਲਾ ਮੇਰਾ ਭਰਾ ਹੀ ਆ, ਚੁੱਪ ਕਰਕੇ ਤੇ ਨਿਕਲਦੀਆਂ ਬਣ-
ਕੁੜੀ ਨੂੰ ਸੁੱਟ ਕੇ ਉਹ ਮਾਰਿਆ ਤੇ ਲੈਣੀ ਨੀ ਕਿਤੇ। ਨਹੀਂ ਹੁਣ ਚੰਗੀ ਰਹੀ ਆ, ਮੈਂ ਤੈਨੂੰ ਆਂਦੀ ਵੀ ਧੱਕੇ ਵੱਜਣੇ ਨੇ, ਤੂੰ ਮੇਰੀ ਮੰਨਦੀ ਨਹੀਂ ਕੋਈ ਗੱਲ ਵੀ।
ਮੰਮੀ ਇਹਦੇ ਵਿੱਚ ਗਲਤੀ ਨਾ ਸਾਰੀ ਉਹਦੇ ਭਰਾ ਦੀ ਆ। ਜੇ ਉਹਨੇ ਨਖੱਤੇ ਨੇ ਸਾਨੂੰ ਵੇਖ ਹੀ ਲਿਆ ਸੀ ਉੱਥੇ ਤੇ ਇਹਨਾਂ ਨੂੰ ਕੀ ਦੱਸਣ ਪਿਆ ਸੀ? ਨਾਲੇ ਉਹਨੂੰ ਕਿੱਥੋਂ ਪਤਾ ਲੱਗ ਗਿਆ ਵੀ ਅਸੀਂ ਇਹੋ ਕੰਮ ਕਰਨ ਗਈਆਂ ਵਾ?
ਚੱਲ ਉਹ ਸੂਹਾਂ ਤੇ ਲੈਂਦਾ ਫਿਰਦਾ ਵਾ ਥਾਂ ਥਾਂ ਤੇ ਉਹ।
ਕੋਈ ਨਹੀਂ, ਸੂਹਾਂ ਤੇ ਲੈਂਦਾ ਫਿਰਦਾ ਵਾ ਨਾ, ਇਹਨੂੰ ਤਾਂ ਹੁਣ ਮੈਂ ਇਹਦੇ ਪਿੰਡ ਜਾ ਕੇ ਨਾ ਚੰਗੀ ਤਰ੍ਹਾਂ ਹੀ ਮੱਤ ਦਊਂਗੀ ਇਹਨੂੰ।
ਜਿੰਨੀ ਮਰਜ਼ੀ ਦੇ ਲਾ, ਹੁਣ ਹੋਰ ਨੀ ਗੱਲ ਬਣਨੀ ਹੁਣ।
ਕਿਉਂ ਗੱਲ ਕਿਉਂ ਨਹੀਂ ਬਣਨੀ? ਇਹਦੀ ਤੇ ਮੈਂ ਖਾਤਰਦਾਰੀ ਕਰਕੇ ਆਉਂਗੀ ਨਾ।
ਇਹ ਬਣ ਜਾ ਇੱਕ ਥਾਂ ਤੇ ਧੱਕੇ ਦਵਾਏ ਆ, ਹੁਣ ਦੂਜੇ ਥਾਂ ਵੀ ਦਵਾਉਣੇ ਆ। ਚੱਲ ਚੁੱਪ ਕਰਕੇ ਤੇ ਪਿੰਡ ਨੂੰ ਚੱਲੀਏ।
ਉਹ ਮੰਮੀ ਮੈਂ ਨਹੀਂ ਇੱਥੋਂ ਪਿੰਡ ਜਾਣਾ, ਠੀਕ ਆ ਨਾ? ਮੈਂ ਉੱਥੇ ਜਾ ਕੇ ਰਹਿਣਾ ਵਾ। ਜੇ ਤੁਸੀਂ ਮੇਰੇ ਨਾਲ ਜਾਣਾ ਠੀਕ ਆ, ਜੇ ਨਹੀਂ ਨਾ ਜਾਣਾ ਤੇ ਤੁਸੀਂ ਚੱਲ ਜਾਓ, ਤੇ ਮੈਂ ਤਾਂ ਉੱਥੇ ਜਾਣਾ ਹੀ ਜਾਣਾ ਵਾ।
ਦਲਜਿੰਦਰ, ਜਿਹੜਾ ਢਿੱਡੋਂ ਜੰਮਿਆ ਨੀ ਮੇਰਾ ਬਣਿਆ ਤੇ ਉਹ ਬਗਾਨੀ ਬਣ ਜੂਗੀ?
ਇਹ ਤੇ ਅੰਤਰਾ ਨਾ ਹੈਗਾ ਹੀ ਇੰਨਾ ਮਾਇਆ ਜੋਗਾ ਵਾ, ਕਿੰਨਾ ਅਸੀਂ ਇਹਦਾ ਕਰਦੀਆਂ ਰਹੀਆਂ, ਕਿੰਨਾ ਇਹਦਾ ਸਾਥ ਦਿੱਤਾ, ਤੇ ਇਹ ਫੇਰ ਉਹਦਾ ਬਣ ਕੇ ਬਹਿ ਗਿਆ।
ਇਹ ਤੇ ਗਾਈ ਆ ਨਿਰਾ ਹੀ ਅੰਤਰਾ ਏ।
ਉਹੋ ਜੀ ਉਹ ਸਗਾਤ ਵਾ ਜਿਹਨੇ ਮਗਰ ਲਾਇਆ ਵਾ। ਮੰਮੀ ਇਹ ਗੱਲ ਇੱਥੇ ਨਹੀਂ ਮੁੱਕਣੀ, ਮੈਂ ਤੇ ਆਨੀ ਆ ਵੀ ਸਰਪੰਚ ਕੋ ਚੱਲੀਏ, ਉਹ ਫੈਸਲਾ ਕਰੂਗਾ। ਐਦਾਂ ਤੇ ਹੋਰ ਵੀ ਕੋਈ ਵੇਖ ਕੇ ਮਾਂ ਪਿਓ ਨੂੰ ਧੱਕੇ ਮਾਰ ਕੇ ਤੇ ਬਾਹਰ ਕੱਢੂਗਾ। ਮੈਂ ਤੇ ਏਦਾਂ ਨਹੀਂ ਹੋਣ ਦੇਣਾ। ਚੱਲ ਚੱਲੀਏ ਸਰਪੰਚ ਵੱਲ ਪਹਿਲਾਂ।
ਮੈਂ ਨੀ ਕਿਸੇ ਸਰਪੰਚ ਵੱਲ ਜਾਣਾ, ਤੇ ਆ ਚੱਲੀਏ ਗਾਂ।
ਚੱਲੀਏ ਇੱਥੇ।
ਤੁਸੀਂ ਏਦਾਂ ਕਿਉਂ ਕਰਨ ਡੇ ਆ?
ਸੰਦੀਪ ਕਰਨਾ ਨਹੀਂ ਆ, ਕੀ ਕੁਝ ਹੋਣ ਡਿਆ ਵਾ, ਮੇਰੀ ਮਾਂ ਹੀ ਮੇਰੇ ਨਾਲ ਇਦਾਂ ਕਰਨ ਡਈ ਆ।
ਜਿਹੜਾ ਕੰਮ ਮੈਂ ਕੀਤਾ ਵਾ, ਜੇ ਤੁਸੀਂ ਉਹ ਗੱਲ ਤੋਂ ਨਾਰਾਜ਼ ਵਾਂ ਤੇ ਮੈਂ ਮਾਫੀ ਮੰਗਦੀ ਆ ਤੁਹਾਡੇ ਕੋਲੋਂ। ਮੈਂ ਇਹ ਕੰਮ ਕਰਨਾ ਨਹੀਂ ਚਾਹੁੰਦੀ, ਜਿੱਦਾਂ ਮੇਰੇ ਨਾਲ ਕੀਤਾ ਵਾ ਮੇਰੀ ਕੁੜੀ ਨਾਲ ਕਰਦੇ ਰਹੇ ਆ, ਮੈਂ ਵੀ ਮਜਬੂਰ ਸੀ, ਮੈਨੂੰ ਕਰਨਾ ਹੀ ਪਿਆ।
ਸੰਦੀਪ, ਮੈਨੂੰ ਤੇਰੇ ਤੋਂ ਕੋਈ ਗੁੱਸਾ ਨਹੀਂ ਆ, ਤੇਰੇ ਨਾਲ ਮੈਂ ਕਿਉਂ ਗੁੱਸਾ ਕਰਨਾ ਵਾ? ਤੂੰ ਤਾਂ ਮੇਰਾ ਸਾਥ ਦੇਣ ਡਈ ਆ ਸਗੋਂ। ਪਰ ਮੈਨੂੰ ਨਾ ਭੈਣ ਤੋਂ ਤੇ ਮਾਤਾ ਤੋਂ ਆਉਣ ਡਿਆ ਵਾ, ਕੀ ਕੁਝ ਕਰਨ ਡਈ ਮੇਰੇ ਨਾਲ, ਤੇ ਡੋਂ ਜੰਮ ਕੇ ਮਾਂ ਮੇਰੇ ਨਾਲ ਇਦਾਂ ਕਰਨ ਡਈ ਆ।
ਚਲੋ ਮਾਂ ਤੇ ਇਦਾਂ ਦੀ ਹੈਗੀ ਹੀ, ਧੀ ਨੂੰ ਤੇ ਸਮਝਣਾ ਚਾਹੀਦਾ ਸੀ ਨਾ। ਉਹੀ ਕਹਿੰਦੇ ਕਿ ਮੈਂ ਕਿਉਂ ਹੱਕ ਖਾਵਾਂ ਉਹਦਾ।
ਧੀ ਨੇ ਕੋ ਸਮਝਣਾ ਵਾ, ਜਿਹਨੂੰ ਪੈਲੀ ਮੈਂਡੀ ਉਹ ਛੱਡਦਾ ਕੋਈ?
ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਉਦਾਸ ਨਾ ਹੋਵੋ।
ਸੰਦੀਪ, ਉਦਾਸ ਨਾ ਹੋਵਾਂ ਤੇ ਕੀ ਕਰਾਂ? ਕਿਦਾਂ ਲੋਕੀ ਸੁਣਦੇ ਸੀ, ਕਿੰਨੀ ਬੇਇੱਜ਼ਤੀ ਹੁੰਦੀ ਆ, ਲੋਕੀ ਤੇ ਅੱਗੇ ਨਹੀਂ ਜੀਣ ਦਿੰਦੇ।
ਉਹਨਾਂ ਨੂੰ ਕੀ ਆ, ਧੱਕੇ ਮਾਰ ਕੇ ਕੱਢਤਾ, ਹੋਰ ਕਿਤੇ ਚੱਲ ਜਾਣਗੀਆਂ।
ਉਹ ਜਾਣਾ ਉਹਨਾਂ ਕਿੱਥੇ ਆ? ਭੈਣ ਕੋਲ ਜਾਣਾ, ਹੋਰ ਕਿੱਥੇ ਜਾਣਾ ਉਹਨੇ, ਜਿੱਥੇ ਸਭ ਕੁਝ ਦਿੱਤਾ ਵਾ।
ਮਾਤਾ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਚੱਲ ਮੇਰੇ ਨੌ ਪੁੱਤ ਵੀ ਹੈਗੇ ਆ, ਸਾਂਭਣਾ ਤਾਂ ਮੈਨੂੰ ਉਹਨਾਂ ਨੇ ਹੀ ਆ।
ਉਦੋਂ ਪਤਾ ਲੱਗਣਾ ਮਾਤਾ ਨੂੰ ਜਦੋਂ ਮਾਤਾ ਨੂੰ ਧੱਕੇ ਵੱਜੇ ਉੱਥੋਂ। ਕਿੰਨਾ ਕੁ ਚਿਰ ਸਾਂਭਣਾ ਕੁੜੀ ਨੇ, ਆਖਰਕਾਰ ਪੁੱਤ ਦੇ ਕੋਲ ਹੀ ਆਉਣਾ ਵਾ।
ਜਿੱਦਾਂ ਮਾਤਾ ਮੇਰੇ ਨਾਲ ਕਰਦੇ ਰਹੇ ਆ, ਉਦਾਂ ਧੀ ਨਾਲ ਡੈ ਪਏ ਨਾ ਕਰਨ, ਉਹਨੇ ਤੇ ਫਿਰ ਧੱਕੇ ਮਾਰਨੇ ਹੀ ਆ।
ਜਿੱਦਾਂ ਦੀ ਉਹ ਹੈਗੀ ਆ ਨਾ, ਉਹ ਵੱਜਣੇ ਧੱਕੇ ਆ। ਸੰਦੀਪ, ਤੂੰ ਮੰਨ ਚਾਹੇ ਨਾ ਮੰਨ, ਮੈਂ ਆਪਣੀ ਭੈਣ ਦੀ ਨਾ ਹਰ ਇੱਕ ਰੀਝ ਪੂਰੀ ਕੀਤੀ ਸੀ। ਮੈਂ ਉਹਦਾ ਵਿਆਹ ਵੀ ਕੀਤਾ ਨਾ, ਕਿੰਨੇ ਵਧੀਆ ਤਰੀਕੇ ਨਾਲ ਕੀਤਾ ਸੀ, ਕਦੀ ਪਿਓ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਪਰ ਉਹਨੇ ਨਾ ਮੇਰੇ ਨਾਲ ਆਹ ਕੰਮ ਕੀਤਾ, ਵੇਖ ਲਾ, ਜਿਹੜਾ ਮੈਂ ਸੋਚ ਵੀ ਨਹੀਂ ਸਕਦਾ।
ਚੱਲ ਏਦਾਂ ਨਾ ਕਰੋ ਤੁਸੀਂ, ਕਿਉਂ ਤੁਸੀਂ ਮਨ ਖਰਾਬ ਕਰਨ ਡੇ ਆਪਣਾ? ਉਹਨਾਂ ਨੂੰ ਤੇ ਕਿਤੇ ਮਾਸਾ ਸ਼ਰਮ ਨਹੀਂ ਹੈਗੀ। ਮੰਮੀ ਨੂੰ ਇਹ ਵੀ ਗੱਲ ਦਾ ਪਤਾ ਸੀ ਕਿ ਮੈਨੂੰ ਇਹਨਾਂ ਨੇ ਘਰ ਨੀ ਗਾ ਵਾੜਨਾ ਹੈਗਾ, ਤਾਂ ਹੀ ਤੇ ਕੁੜੀ ਨੂੰ ਨਾਲ ਲਿਆਏ ਸੀ।
ਸੰਦੀਪ, ਇਹ ਤੇ ਮੰਮੀ ਨੂੰ ਸੋਚਣਾ ਚਾਹੀਦਾ ਸੀ ਨਾ, ਮੈਂ ਕੀ ਕਰਨ ਲੱਗੀ ਆ।
ਚੱਲ ਜੇ ਉਹਨੂੰ ਵੀ ਜ਼ਮੀਨ ਦੇਣੀ ਸੀ ਤੇ ਉਹਨੂੰ ਹਿੱਸਾ ਮਿਲ ਹੀ ਗਿਆ ਸੀ ਆਪਣਾ, ਫਿਰ ਕੀ ਲੋੜ ਸੀ ਉਹਨੂੰ ਦੇਣ ਦੀ?
ਜਦੋਂ ਮਾਤਾ ਨੂੰ ਪਤਾ ਵਾ ਕਿ ਸਾਰੀ ਉਮਰ ਮੈਂ ਇੱਥੇ ਰਹਿਣਾ ਵਾ, ਤੇ ਹਿੱਸਾ ਮੇਰਾ ਬਣਦਾ ਕਿ ਉਹਦਾ ਬਣਦਾ ਸੀ?
ਜਿੱਦਾਂ ਵੀ ਕਹਿੰਦੇ ਰਹੇ ਨਾ, ਮੈਂ ਉਦਾਂ ਹੀ ਕਰਦੀ ਰਹੀ, ਰੋਟੀ ਪਾਣੀ ਪੁੱਛਦੀ ਰਹੀ। ਮੇਰੇ ਹੱਥ ਦੀ ਤੇ ਉਹਨਾਂ ਨੂੰ ਰੋਟੀ ਨਹੀਂ ਸੀ ਪਸੰਦ।
ਸੰਦੀਪ, ਮੈਨੂੰ ਜ਼ਮੀਨ ਦੀ ਗੱਲ ਨਹੀਂ ਹੈਗੀ, ਮੈਂ ਇਹੋ ਸੋਚਣ ਡਿਆ ਵਾਂ ਕਿ ਮੇਰੀ ਮਾਂ ਨੇ ਮੇਰੇ ਨਾਲ ਇਦਾਂ ਕੀਤਾ ਵਾ। ਸੰਦੀਪ, ਉਹ ਤੈਨੂੰ ਲੈ ਕੇ ਵੀ ਖੁਸ਼ ਨਹੀਂ ਸੀ, ਮੈਨੂੰ ਤਾਂ ਕੁਝ ਪਤਾ ਨਹੀਂ ਵੀ ਘਰ ਕੀ ਹੋਇਆ ਵਾ। ਉਹਦੇ ਸਰਪੰਚ ਨੇ ਮੈਨੂੰ ਦੱਸਿਆ ਤਾਂ ਇਦਾਂ ਸਿਰ ਤੋਂ ਸੱਟ ਨਹੀਂ ਲੱਗ ਸਕਦੀ ਜਿੱਦਾਂ ਤੇਰੀ ਘਰ ਦੇ ਲੱਗੀ ਆ। ਫਿਰ ਮੈਂ ਰਿਕਾਰਡਿੰਗ ਲਾਈ ਫੋਨ ਤੇ, ਫਿਰ ਮੈਨੂੰ ਪਤਾ ਲੱਗਾ ਕਿ ਨਾ ਕੰਮ ਕੀਤਾ ਵਾ।
ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਵਾ ਨਾ, ਉਹ ਗੱਲ ਤੇ ਹੁਣ ਮਿੱਟੀ ਪਾਓ ਤੁਸੀਂ। ਹੁਣ ਕੀ
ਚੱਲ ਕੋਈ ਗੱਲ ਨਹੀਂ ਸੰਦੀਪ, ਪਤਾ ਲੱਗ ਹੀ ਜਾਣਾ ਕੱਲ ਨੂੰ ਕਿੱਥੇ ਗਈਆਂ ਕਿੱਥੇ ਨਹੀਂ ਗਈਆਂ।
ਜੇ ਆਹ ਗੱਲ ਭਰਾ ਨਾ ਦੱਸਦਾ ਤੇ ਸਾਨੂੰ ਕਿੱਥੋਂ ਪਤਾ ਲੱਗਣਾ ਸੀ? ਇਹਨਾਂ ਨੇ ਤੇ ਗੱਲ ਲੁਕਾ ਲੈਣੀ ਸੀ ਨਾ।
ਉਹਦੇ ਭਲਾ ਹੋਵੇ ਉਹਦਾ ਵਿਚਾਰੇ ਦਾ, ਜਿਹੜਾ ਨੂੰ ਪਤਾ ਲੱਗ ਗਿਆ ਕਿ ਆਹ ਕੰਮ ਕਰਨ ਡੀਆਂ ਦੋਵੇਂ ਜਾਣੀਆਂ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਰੋਟੀ ਲੈ ਕੇ ਆਉਣੀ ਆ।
ਚਲ ਮਸਾਂ ਹੀ ਕੰਮ ਨਿਬੜਿਆ ਕਿਤੇ। ਇਹ ਵੀ ਪਤਾ ਨਹੀਂ ਕਿੱਥੇ ਗਏ, ਹਲੇ ਤੱਕ ਆਏ ਨਹੀਂ ਆ। ਬੈਨੀ ਘੜੀ ਹੁਣ ਇੱਥੇ।
ਮਾਸੀ ਤੁਸੀਂ ਸਤਿ ਸ਼੍ਰੀ ਅਕਾਲ ਦੀਦੀ।
ਕਾਹਦੀ ਸਤਿ ਸ੍ਰੀ ਅਕਾਲ ਵਾ ਤੁਹਾਡੇ ਨਾਲ?
ਅਸੀਂ ਅਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਣ ਆਏ ਤੈਨੂੰ, ਤੁਸੀਂ ਤਾਂ ਸਾਡਾ ਕੱਢ ਜਲੂਸ ਦਿੱਤਾ ਵਾ।
ਸਾਡੀ ਕੋਈ ਸਤਿ ਸ੍ਰੀ ਅਕਾਲ ਨਹੀਂ ਆ।
ਮਾਸੀ ਜੀ ਹੋਇਆ ਕੀ ਆ, ਗੱਲ ਤੇ ਦੱਸੋ। ਮੈਂ ਕੁਰਸੀਆਂ ਲਿਆਉਣੀ ਬਹੁਤ ਸਹੀ।
ਨਹੀਂ ਉਹਦੀ ਨਹੀਂ ਅਸੀਂ ਬਹਿਣ ਨਹੀਂ ਆਏ।
ਗੱਲ ਕੀ ਹੋਈ, ਮੈਨੂੰ ਗੱਲ ਤੇ ਦੱਸੋ।
ਆਹੋ, ਤੁਹਾਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਵੀ ਕੀ ਗੱਲ ਹੋਈ ਆ। ਸਾਡਾ ਜਲੂਸ ਕਢਾ ਕੇ ਰੱਖ ਦਿੱਤਾ ਤੇ ਅਜੇ ਵੀ ਕਹਿੰਦੀ ਆ ਗੱਲ ਦੱਸੋ, ਗੱਲ ਕੀ ਹੋਈ ਆ।
ਦੀਦੀ ਕਾਹਦਾ ਜਲੂਸ ਕਢਾਤਾ ਵਾ?
ਮੈਂ ਤੈਨੂੰ ਇੱਕੋ ਗੱਲ ਹੀ ਦੱਸਾਂ, ਆਪਣੀ ਕੁੜੀ ਨੂੰ ਨਾ ਕੰਟਰੋਲ 'ਚ ਕਰ ਲਓ, ਠੀਕ ਆ ਨਾ? ਨਹੀਂ ਤੇ ਤੁਸੀਂ ਪਛਤਾਉਣਾ ਹੀ ਹੋ। ਮੈਂ ਆਪਣੀ ਆਈ ਤੇ ਆ ਗਈ ਨਾ, ਤੇ ਮੈਂ ਥਾਣੇ ਜਾ ਕੇ ਨਾ ਤੇ ਤੁਹਾਡਾ ਚੰਗਾ ਜਲੂਸ ਕੱਢਣਾ ਵਾ। ਉਹਦਾ ਵੀ ਨਾਂ ਵਿੱਚੇ ਰੱਖਣਾ ਤੇ ਤੁਹਾਡਾ ਵੀ ਰੱਖਣਾ ਵਾ।
ਦੀਦੀ ਮੈਨੂੰ ਤਾਂ ਟੈਨਸ਼ਨ ਹੋਉਂਦੀ ਆ, ਕੀ ਆਪਾਂ ਕਤਲ ਕਰਤਾ ਵਾ ਜਿਹੜਾ ਏਡਾ ਨਾਮ ਤੁਸੀਂ ਲਾਉਂਦੇ ਸਾਡਾ?
ਨਹੀਂ ਅਜੇ ਕਤਲ ਹੋਰ ਰਹਿ ਗਿਆ, ਬਾਕੀ ਰਹਿ ਗਿਆ ਵਾ ਜੇ ਜਿਹੜਾ ਤੁਸੀਂ ਕਰਨਾ ਵਾ। ਸਾਰੀਆਂ ਪੱਟੀਆਂ ਉਹਨੂੰ ਤੂੰ ਪੜਾਉਂਦੀ ਰਹੀ ਆ, ਸਭ ਕੁਝ ਤੂੰ ਸਿਖਾਉਂਦੀ ਰਹੀ ਆ। ਨਹੀਂ ਉਹਨੂੰ ਘਰੋਂ ਕਢਾਤਾ, ਹੋਰ ਕੀ ਕਰਨਾ ਤੁਸੀਂ?
ਦੀਦੀ ਅਸੀਂ ਤੇ ਕੋਈ ਗੱਲ ਵੀ ਨਹੀਂ ਕੀਤੀ, ਅਸੀਂ ਤਾਂ ਸਗੋਂ ਘਰ ਦਾ ਵਸਾਇਆ ਵਾ, ਉਜਾੜਿਆ ਤੇ ਹੈ ਨਹੀਂ ਆ। ਉਹ ਤੇ ਸਾਨੂੰ ਪਤਾ ਵਾ ਜਿੱਦਾਂ ਅਸੀਂ ਉਹਦਾ ਘਰ ਵਸਾਇਆ ਵਿਚਾਰੀ ਦਾ।
ਬੱਲੇ ਤੇਰੇ। ਆਹੋ, ਉਹਨੂੰ ਵਸਾ ਕੇ ਨਾ ਤੇ ਇਹਨੂੰ ਬਾਹਰ ਕਢਾਤਾ, ਇਹੋ ਘਰ ਹੀ ਵਸਾਇਆ ਵਾ ਤੁਸੀਂ।
ਨਹੀਂ ਮਾਸੀ, ਹੁਣ ਗੁੰਗ ਵਟਾ ਬਣ ਕੇ ਖਲੋਤੀ ਆ। ਨਹੀਂ ਤੁਹਾਡੀ ਕੁੜੀ ਦੇ ਸੁਣਾਉਂਦੀ ਵੀ ਥਾਣੇ ਤੁਹਾਨੂੰ ਪਹੁੰਚਾਉਣਾ ਵਾ, ਥਾਣੇ ਪਹੁੰਚਾਉਣ ਵਾਲੇ ਤਾਂ ਤੁਸੀਂ ਆ। ਉਹ ਤੇ ਅਸੀਂ ਚੁੱਪ ਕਰਕੇ ਬੈਠੇ ਰਹੇ ਆ ਵੀ ਚੱਲ ਕੋਈ ਗੱਲ ਨਹੀਂ ਆ, ਧੀ ਸਾਡੀ ਵਸ ਜੇ। ਮਾਰਨ ਤੱਕ ਗਏ ਆ, ਮਾਸਾ ਜੀ ਦਾ ਕੀ ਕਸੂਰ ਸੀ? ਉਹ ਤੁਹਾਨੂੰ ਕੀ ਕਹਿੰਦੀ ਸੀ?
ਨਹੀਂ ਨਹੀਂ ਡੰਡਾ ਮੈਂ ਤਾਂ ਉਹਦੇ ਸਿਰ 'ਚ ਮਾਰਿਆ ਸੀ, ਤੂੰ ਨੇ ਮੇਰੀਆਂ ਰਗਾਂ ਫੜੀਆਂ ਸੀ ਉਹਨੇ, ਮੈਂ ਤਾਂ ਉਹਦੇ ਡੰਡਾ ਸਿਰ 'ਚ ਮਾਰਿਆ ਸੀ ਉਹ।
ਕਿਹੜੇ ਵੇਲੇ ਰਗਾਂ ਫੜੀਆਂ ਨੇ ਤੁਹਾਡੀਆਂ?
ਅੱਛਾ, ਉਹ ਉਹਦਾ ਨੀ ਕੋਈ ਪਤਾ ਨਹੀਂ ਤੁਹਾਨੂੰ।
ਸਬੂਤ ਹੈਗਾ ਕੋਈ? ਹੈਗਾ ਹੈਗਾ, ਵਿਖਾਵਾਂ ਹੁਣੇ ਕੱਢ ਕੇ, ਜਿਹੜੀਆਂ ਗੱਲਾਂ ਕਰਦੀਆਂ ਫਿਰਦੀਆਂ ਦੋਵੇਂ ਜਣੀਆਂ।
ਤੇ ਤੇ ਡੰਡੇ ਦਾ ਹੈਗਾ ਸਬੂਤ ਕੋਈ? ਕਾਹਦਾ ਸਬੂਤ ਹੈ ਤੇਰੇ ਕੋਲ? ਕਰਨੀਆਂ ਨਹੀਂ ਫਿਰ ਅਸੀਂ।
ਨਹੀਂ ਤੂੰ ਵਿਖਾ ਹਾਂ ਜਿਹੜਾ ਵਿਖਾਉਣਾ। ਜਦੋਂ ਉਹਨੇ ਰਗਾਂ ਫੜੀਆਂ ਸੀ ਉਦੋਂ ਤੇ ਤੁਸੀਂ ਕਿਸੇ ਨੇ ਮੰਨਿਆ ਨਹੀਂ ਵੀ ਉਹ ਏਦਾਂ ਕਰ ਹੀ ਨਹੀਂ ਸਕਦੀ।
ਸਬੂਤ ਤੇ ਲਿਆਓ, ਮੈਂ ਤੇ ਕਹਿ ਨਹੀਂ ਸਬੂਤ ਲਿਆਓ ਤੇ ਅਸੀਂ ਮੰਨ ਲਾਂਗੇ।
ਲਿਆ ਤੂੰ ਵਿਖਾ ਜਿਹੜਾ ਤੇਰੇ ਕੋਲ ਸਬੂਤ ਹੈਗਾ ਵੀ ਮੰਮੀ ਨੇ ਡੰਡਾ ਮਾਰਿਆ ਸੀ।
ਤੁਹਾਡੀਆਂ ਸਭ ਗੱਲਾਂ ਦਾ ਪਤਾ ਲੱਗ ਗਿਆ, ਠੀਕ ਆ ਨਾ?
ਨਹੀਂ
ਆਪਣੇ ਭਰਾ ਨੂੰ ਪੁੱਛ ਜਾ ਕੇ, ਰਿਕਾਰਡਿੰਗਾਂ ਉਹਨੇ ਕੀਤੀਆਂ ਵਾ। ਹਾਲੇ ਭੁਲੇਖੇ ਆ ਤੁਹਾਡੇ।
ਬੱਲੇ ਤੇਰੇ, ਉਹਦੀਆਂ ਰਿਕਾਰਡਿੰਗਾਂ ਕਰ ਲਈਆਂ ਤੇ ਉਹਦੀਆਂ ਵੀ ਕਰ ਲੈਂਦਾ ਜਿਹੜੀ ਗਲ ਘੁੱਟਣ ਲੱਗੀ।
ਉਹਨੇ ਜਦੋਂ ਇਹ ਕੰਮ ਕੀਤਾ ਹੀ ਨਹੀਂ ਆ, ਕੀ ਪਤਾ ਕਿਹੜੇ ਸੁਪਨੇ ਵੇਂਦੇ ਫਿਰਦੇ ਸੀ ਉਦੋਂ।
ਸੁਪਨੇ ਵੇਂਦੇ ਫਿਰਦੇ। ਮੰਮੀ ਇਹਨਾਂ ਨੇ ਏਦਾਂ ਥੋੜੀ ਵਾਰੇ ਆਉਣ ਦੇਣਾ ਵਾ।
ਤੇ ਉਹ ਵੀ ਫਿਰ ਸੁਪਨਾ ਵੇਖਿਆ ਫਿਰ ਉਹਨੇ ਜਿਹੜੇ ਹੁਣ ਡੰਡੇ ਦਾ ਨਾਂ ਲਾਉਣ ਡਏ ਆ ਤੁਸੀਂ।
ਵੇਖਿਆ ਸੁਪਨਾ।
ਤੂੰ ਏਦਾਂ ਕਰ,
ਉਹ ਮਾਸਾ ਜੀ ਦੀ ਧੀ ਦਾ ਹੀ ਕਸੂਰ ਸੀ।
ਆਹ ਜਿਸ ਤਰ੍ਹਾਂ ਮੇਰੀ ਧੀ ਨੂੰ ਘਰੋਂ ਕੱਢਿਆ ਸੀ ਨਾ, ਇਸ ਤਰ੍ਹਾਂ ਹੀ ਉਹਨੂੰ ਮੈਂ ਕੱਢਣਾ ਸੀ ਹੁਣ।
ਕੱਢਿਆ ਤੁਸੀਂ ਉਹਨੂੰ।
ਆਹੋ, ਤੂੰ ਚੁੱਪ ਹੀ ਕਰੀਗਾ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਆਪਣੇ ਖਸਮ ਨੂੰ ਆਵਾਜ਼ ਮਾਰ, ਅਸੀਂ ਉਹਦੇ ਨਾਲ ਗੱਲ ਕਰਨੀ ਆ। ਸਾਨੂੰ ਜੇਲ੍ਹ 'ਚ ਨਾ ਨਾ ਭੇਜਿਆ ਤੇ ਫੇਰ ਮੈਨੂੰ ਆਖਿਓ।
ਉਹ ਕੋਈ ਗੱਲ ਨਹੀਂ।
ਉਹ ਮੇਰੀ ਸੁਣੋ ਗੱਲ, ਤੁਸੀਂ ਥਾਣੇ ਜਾਣਾ ਵਾ ਨਾ ਤੇ ਚਲੋ ਮੈਂ ਤੁਹਾਡੇ ਨਾਲ ਚੱਲਣਾ ਵਾ। ਦੇ ਦਿਓ ਪਰਚਾ ਜਿਹੜਾ ਦੇਣਾ ਵਾ, ਕਿਤੇ ਨਵਾਂ ਪਰਚਾ ਹੋਣਾ ਸਾਡੇ ਤੇ।
ਆਹੋ, ਇਹੋ ਹੀ ਕਰਤੂਤਾਂ ਰਹਿ ਗਈਆਂ ਹੁਣ ਤੁਹਾਡੀਆਂ।
ਉਹ ਤੁਹਾਡੇ ਘਰ ਦੀ ਗੱਲ ਵਾ, ਆਪਣੇ ਘਰ ਜਾ ਕੇ ਨਿਬੇੜੋ, ਸਾਡੇ ਘਰ ਆਣ ਕੇ ਛਿੰਝ ਪਾਈ ਆ ਤੁਸੀਂ।
ਅੱਛਾ ਤੇ ਇਹ ਗੱਲ ਵਾ, ਤੇ ਤੁਸੀਂ ਵੀ ਆਪਣੇ ਘਰ ਦੀ ਗੱਲ ਘਰੇ ਰੱਖਿਆ ਕਰੋ। ਹਾਂ, ਜੇ ਤੂੰ ਸਾਨੂੰ ਕਚਹਿਰੀ ਦੇ ਵਿੱਚ ਵੇਖ ਹੀ ਲਿਆ ਸੀ ਤੇ ਤੂੰ ਵੀ ਉਹਨਾਂ ਨੂੰ ਦੱਸਣ ਪਿਆ ਸੀ, ਉਹ ਵੀ ਗੱਲ ਘਰੇ ਰੱਖਣੀ ਸੀ ਨਾ, ਉਹ ਕਿਉਂ ਬਾਹਰ ਕੱਢੀ?
ਉਹ ਮੈਂ ਤੇ ਉਦਾਂ ਉਹਨਾਂ ਨੂੰ ਫੋਨ ਕੀਤਾ ਸੀ।
ਵੀ ਮਾਸੀ ਤੇ ਉੱਥੇ ਕੁੜੀ ਤੁਹਾਡੀਆਂ ਫਿਰਦੀਆਂ ਸੀ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਤੁਸੀਂ ਗਈਆਂ ਵਾ।
ਉਦਾਂ ਨਹੀਂ ਫੋਨ ਕੀਤਾ, ਉਹ ਸਿਰਫ ਦੱਸਣ ਮਾਰਿਆ ਕੀਤਾ ਸੀ ਵੀ
ਉਦਾਂ ਨਹੀਂ ਫੋਨ ਕੀਤਾ।
ਲੈ ਦੱਸ।
ਦੱਸਦਾ ਛੇਤੀ ਦੇ ਨਾਲ।
ਲੈ ਮਾਸੀ, ਜੇ ਰਿਸ਼ਤੇਦਾਰ ਟੱਕਰ ਜਾਂਦਾ ਬਾਹਰ ਅੰਦਰ ਤੇ ਚਾਅ ਨਾਲ ਦੱਸੀਦਾ ਹੀ ਆ ਵੀ ਲੈ ਮੈਨੂੰ ਫਲਾਣਾ ਟੱਕਰਿਆ ਸੀ, ਤੇ ਜੇ ਉਹਨਾਂ ਨੂੰ ਮਿਲ ਪਏ ਸੀ ਉੱਥੇ, ਉਹਨਾਂ ਨੇ ਦੱਸ ਦਿੱਤਾ ਭਾਜੀ ਨੂੰ, ਤੇ ਕੀ ਆਖਰ ਆ ਗਈ ਆ?
ਨਹੀਂ, ਉਹਨੇ ਉਹਨੇ ਦੱਸਿਆ ਨਹੀਂ ਕੁਛ ਵੀ, ਉਹਨੇ ਅੱਗ ਲਾਈ ਆ ਸਾਡੇ ਘਰ ਜਾ ਕੇ।
ਹੈਂ? ਕਾਹਦੀ ਅੱਗ ਲਾਈ ਆ? ਤੁਹਾਡੇ ਮਨ 'ਚ ਚੋਰ ਹੋਊ ਤੇ ਤੁਹਾਨੂੰ ਫਿਰ ਤਾਂ ਲੱਗਣ ਦਿਆ।
ਤੁਸੀਂ ਇੱਥੇ ਜੇ ਦੋਵੇਂ ਜਾਣੀਆਂ ਆ ਗਈਆਂ ਛਿੰਝ ਪਾਉਣ ਤੇ ਆਪਣੇ ਪਿੰਡ ਜਾਂਦੀਆਂ ਹਾਂ।
ਵੇ ਪਿੰਡ ਗਈਆਂ ਸੀ, ਤੂੰ ਜਿਹੜੀ ਅੱਗ ਲਾਈ ਸੀ ਨਾ ਆਪਣੀ ਭੈਣ ਨੂੰ ਜੋ ਕੁਝ ਸਿਖਾਇਆ ਸੀ ਉਹਨੇ ਉਹੋ ਹੀ ਕੀਤਾ ਸਾਡੇ ਨਾਲ। ਇਹ
ਤੇ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਹੋਊਗਾ ਉਹਨਾਂ ਨੂੰ ਜੋ ਉਦੋਂ ਕਰਦੀਆਂ ਫਿਰਦੀਆਂ ਕਚਹਿਰੀ।
ਵੇ ਤੂੰ ਹੀ ਦੱਸਿਆ, ਕਿੰਨੇ ਦੱਸਿਆ?
ਦੱਸਿਆ ਮੈਂ।
ਨਾਲ ਇਹ ਵੀ ਭੈਣ ਨੂੰ ਕਿਹਾ ਹੋਣਾ ਵਾ ਵੀ ਜੇ ਆਉਣਗੀਆਂ ਤੇ ਧੱਕੇ ਮਾਰ ਕੇ ਬਾਹਰ ਕੱਢੀ। ਸ਼ਰਮ ਤੇ ਨਹੀਂ ਆਉਂਦੀ ਤੈਨੂੰ?
ਓਏ ਅਸੀਂ ਨੀ ਇੰਨੀ ਗੱਲ ਕਹੀ, ਠੀਕ ਆ ਨਾ? ਭਰਾ ਤੇ ਤੇਰਾ ਉੱਥੇ ਹੀ ਨਾ, ਉਹਨੂੰ ਕਹਿ ਲੈਣਾ ਸੀ।
ਲੋ
ਨਹੀਂ, ਨਾਲੇ ਇਹਨਾਂ ਨੂੰ ਪੁੱਛੋ ਵੀ ਕਿਹੜੀ ਗੱਲੋਂ ਘਰੋਂ ਕੱਢਿਆ ਵਾ, ਕੀ ਕੰਮ ਕੀਤਾ ਇਹਨਾਂ ਨੇ, ਦੱਸੋ ਕੀ ਕੰਮ ਕੀਤਾ?
ਪਤਾ ਹੀ ਆ ਇਹਨੂੰ ਕਰਤੂਤ ਦਾ।
ਉਹ ਸਾਨੂੰ ਨੀ ਕਿਸੇ ਗੱਲ ਦਾ ਵੀ ਪਤਾ, ਤੁਸੀਂ ਦੱਸੋਗੀਆਂ
ਉਹਨੂੰ ਕੀ ਪਤਾ ਵਿਚਾਰੇ ਨੂੰ?
ਪਤਾ ਕਿਉਂ ਨਹੀਂ ਆ?
ਤੇ ਫੇਰ ਹੀ ਪਤਾ ਲੱਗੂਗਾ।
ਦੱਸਿਆ ਤੂੰ ਹੀ ਆ ਉਹਨਾਂ ਨੂੰ, ਹੋਰ ਕਿਹਨੇ ਦੱਸਿਆ ਵਾ?
ਉਹ ਮੈਂ ਤੇ ਭਰਾ ਇੰਨਾ ਹੀ ਦੱਸਿਆ ਵਾ।
ਤੇਰੀ ਭੈਣ ਨੇ ਆਪ ਕਿਹਾ ਵਾ ਵੀ ਸਾਨੂੰ ਉਹਨੇ ਦੱਸਿਆ ਵਾ।
ਉਹਨਾਂ ਨੇ ਬਸ ਇੰਨੀ ਗੱਲ ਕੀਤੀ ਵੀ ਸਾਨੂੰ ਟੱਕਰੀਆਂ ਸੀ, ਉਹਨਾਂ ਨੇ ਇੰਨੀ ਗੱਲ ਨਹੀਂ ਕਹੀ ਕਿ ਪੈਲੀਆਂ ਨਾਲ ਲਵਾਈਆਂ ਵਾ।
ਲੱਗਾ ਚਾਤਰ ਬਣਨ। ਆਹੋ, ਉਹਨਾਂ ਨੂੰ ਤਾਂ ਸੁਪਨਾ ਆ ਗਿਆ ਵੀ ਪੈਲੀਆਂ ਨਾ ਲਵਾਈਆਂ। ਮੇਰੀ ਮਾਂ ਦੀ ਪੈਲੀ ਸੀ, ਮੈਂ ਲਵਾ ਲਈ, ਕਿਸ ਨੂੰ ਕਾਹਦੀ ਤੰਗੀ ਇਹਦੇ ਵਿੱਚ?
ਲੈ ਆ ਸੱਚ ਆਇਆ ਜੀ ਹੁਣ ਸਾਹਮਣੇ।
ਕਾਹਦਾ ਸੱਚ ਆਇਆ ਸਾਹਮਣੇ?
ਨਾ।
ਮੈਂ
ਤੁਹਾਨੂੰ ਕਾਹਦੀ ਤੰਗੀ ਹੋਣੀ ਹੋਊਗੀ ਤੇਰੇ ਭਰਾ ਨੂੰ? ਅਸੀਂ ਤੁਹਾਡੀ ਪੈਲੀ ਨੂੰ ਚੱਟਣਾ ਵਾ?
ਪਰ ਤੂੰ ਤੇ ਅੱਗ ਲਾ ਹੀ ਦਿੱਤੀ ਨਾ ਲਵਲੀ।
ਉਹ ਪੈਲੀ ਦਾ ਤੇ ਤੇਰੇ ਮੂੰਹੋਂ ਪਤਾ ਲੱਗਾ ਵਾ, ਸਾਨੂੰ ਤਾਂ ਪਤਾ ਹੀ ਨਹੀਂ ਪੈਲੀ ਦਾ।
ਮੇਰੀ ਇੱਕ ਗੱਲ ਸੁਣ ਲਾ, ਜੇ ਸਾਨੂੰ ਮਾਵਾਂ ਧੀਆਂ ਨੂੰ ਦੋਵਾਂ ਨੂੰ ਕੁਝ ਹੋ ਗਿਆ ਨਾ ਤੇ ਵੇਖ ਲਿਓ ਤੁਸੀਂ ਵੀ ਨਾ ਸਾਰੀ ਉਮਰ ਜੇਲ੍ਹ 'ਚ ਹੀ ਕੱਟੋਗੇ ਫਿਰ।
ਉਹ ਜਾਓ ਜਾਓ, ਜਾ ਕੇ ਆਪਣਾ ਕੰਮ ਕਰੋ, ਸਿਰ ਨਾ ਖਾਓ ਸਾਡਾ।
ਚੱਲ ਮੰਮੀ ਚੱਲੀਏ, ਜੇ ਇਹਨਾਂ ਨੇ ਏਦਾਂ ਹੀ ਕਰਨੀ ਹੈ ਨਾ ਤੇ ਕੋਈ ਗੱਲ ਨਹੀਂ, ਹੁਣ ਵੇਖਿਓ ਥਾਣਿਆਂ ਦੇ ਮੂੰਹ ਤੁਸੀਂ।
ਇਹ ਕਸੂਰਵਾਨ ਦੀ ਇਹ ਆ ਸਾਰੀ।
ਚੱਲ ਆ।
ਜਾਓ ਜਾਓ, ਥਾਣਿਆਂ ਦੇ ਮੂੰਹ ਵੇਖਣੇ ਆਪਾਂ।
ਮੂੰਹ ਚੁੱਕਿਆ ਤੇ ਆਉਣ ਨੂੰ ਆ ਗਈਆਂ ਦੱਸ।
ਮੈਂ ਕਿਹਾ ਪਤਾ ਨਹੀਂ ਕਿੱਧਰ ਆਈਆਂ ਵਾ ਦੋਵੇਂ ਜਾਣੀਆਂ ਇਹ।
ਉਹ ਮੈਂ ਤਾਂ ਇੱਥੇ ਖਲੋਤਾ ਸੀ ਤੇ ਮੈਂ ਕਿਹਾ ਰੌਲਾ ਪਤਾ ਨਹੀਂ ਕੱਲ ਹੀ ਆਉਣ ਡਿਆ ਵਾ ਘਰੋਂ।
ਆਏ ਹਾਏ, ਉਹ ਤੇ ਆ ਕੇ ਗਲ ਪੈ ਗਈਆਂ ਮੇਰੇ ਦੋਵੇਂ ਜਾਣੀਆਂ ਤੇ ਆ ਕੇ ਮੇਰੇ ਗਲ ਪੈ ਗਈਆਂ ਵਾ।
ਉਹ ਰੁਪਿੰਦਰ, ਤੂੰ ਗੇਟ ਕੱਲ ਹੀ ਖੋਲਿਆ?
ਹਾਏ ਰੱਬਾ, ਗੇਟ ਖਾਲੀ ਖੁੱਲਣਾ ਵਾ? ਗੇਟ ਅੱਗੇ ਵੀ ਖੁੱਲਾ ਹੀ ਹੁੰਦਾ ਵਾ, ਕਿਹੜਾ ਨਵਾਂ ਖੁੱਲਾ ਵਾ ਅੱਜ? ਮੈਂ ਤੇ ਕੰਮ ਕਰ ਕਰਕੇ ਤੇ ਵਿਹਲੀ ਹੋਈ ਸੀ, ਇਹ ਖਰੇ ਕਿੱਥੋਂ ਆਣ ਟਪਕੀਆਂ ਵਾ।
ਓਏ ਉਹਨਾਂ ਵੀ ਕਿਤੇ ਭਜਾਇਆ ਵਾ ਇਹਨਾਂ ਨੂੰ ਤੇ ਖਿਜੀਆਂ ਖਬੀਆਂ ਮੁੜ ਕੇ ਇੱਧਰ ਆ ਗਈਆਂ ਵਾਂ।
ਵੇਖ ਲਓ, ਆਹ ਗੱਲ ਹੋਈ ਨਾ ਸੱਚ। ਮੈਂ ਕਹਿੰਦੀ ਸੀ ਤੁਹਾਨੂੰ ਵੀ ਕਚਹਿਰੀ 'ਚ ਇਹਨਾਂ ਨੂੰ ਹੋਰ ਕਾਹਦਾ ਕੰਮ ਹੋਣਾ ਵਾ, ਇਹ ਪੈਲੀ ਨਾਲ ਲਵਾਉਂਦੀਆਂ ਫਿਰਦੀਆਂ ਵਾ, ਤੇ ਹੋ ਗਿਆ ਕਿ ਨਾ ਉਹ ਕੰਮ?
ਸਾਨੂੰ ਤੇ ਪੈਲੀ ਦਾ ਪਤਾ ਹੀ ਨਹੀਂ, ਆਹ ਦੇ ਦੇ ਮੂੰਹ ਸੁਣਿਆ ਵਾ ਹੁਣ। ਉਹ ਤੇ ਸੰਦੀਪ ਨੂੰ ਅਸੀਂ ਉਦਾਂ ਹੀ ਕਿਹਾ ਸੀ ਕਿ ਉੱਥੇ ਫਿਰਦੀਆਂ ਸੀ ਦੋਵੇਂ ਜਾਣੀਆਂ, ਤੁਹਾਨੂੰ ਪਤਾ ਵਾ।
ਹੁਣ ਅਗਲਿਆਂ ਨੇ ਉਹਨਾਂ ਨੇ ਨਾ ਕਿਤੇ ਦੋਵਾਂ ਨੇ ਹੁਣ ਕੱਢਿਆ ਵਾ ਇਹਨਾਂ ਨੂੰ, ਤਾਂ ਇਹ ਹੁਣ ਇੱਧਰ ਆਈਆਂ ਵਾ। ਆਂਦੀਆਂ ਹੋਣੀਆਂ ਵਾ ਵੀ ਹੁਣ ਉੱਧਰ ਜਾ ਕੇ ਵੇਹਨੀਆਂ ਵਾ, ਭਲਾ ਕੀ ਕਹਿੰਦੇ ਆ ਸਾਨੂੰ।
ਰੁਪਿੰਦਰ, ਇਹੋ ਜਿਹੀਆਂ ਨੂੰ ਧੱਕੇ ਵੱਜਦੇ ਹੁੰਦੇ ਆ। ਹੈਂ, ਚੰਗਾ ਭਲਾ ਤੇਰਾ ਘਰ ਵਸਣ ਡਿਆ ਪੁੱਤ ਦਾ, ਤੂੰ ਵਸਾਈ ਜਾ। ਹੁਣ ਜੇ ਸੰਦੀਪ ਚੰਗੀ ਹੋਈ ਆ ਤੇ ਇਹ ਵਿਗੜ ਕੇ ਬਹਿ ਗਈ ਆ, ਤਾਂ ਕੋਈ ਗੱਲ ਨਹੀਂ, ਮੈਂ ਪ੍ਰਾਹੁਣੇ ਨੂੰ ਲਾਉਣਾ ਵਾ ਫੋਨ ਵੀ ਸਾਡਾ ਵੀ ਆਂਢ ਗੁਆਂਢ ਵਾ ਇੱਥੇ, ਸਾਡੀ ਤੇ ਚੰਗੀ ਲਾਹ ਪਾ ਕਰਕੇ ਗਈਆਂ ਵਾ। ਲੋਕੀ ਕੋਠਿਆਂ ਚੜ੍ਹ ਚੜ੍ਹ ਵੇਖਣ ਡੇ ਆ ਵੀ ਕੀ ਬਣ ਡਿਆ ਇਹਨਾਂ ਦੇ ਘਰ।
ਉਹ ਇਹਨਾਂ ਦੀ ਤੇ ਤੁਸੀਂ ਗੱਲ ਹੀ ਛੱਡੋ, ਇਹਨਾਂ ਨੂੰ ਨਾ ਚਸਕਾ ਪਿਆ ਵਾ ਉਦਾਂ ਹੀ ਬੇਇੱਜ਼ਤੀ ਕਰਵਾਉਣ ਦਾ, ਹੋਰ ਗੱਲ ਕਾਹਦੀ ਆ?
ਚੱਲ ਕੋਈ ਨਹੀਂ, ਕਰਕੇ ਫੋਨ ਨਾ ਤੈਨੂੰ ਮੈਂ ਦੱਸੂਗਾ ਵੀ ਕੀ ਕਹਿੰਦਾ ਭਲਾ ਉਹ।
ਕੋਈ ਨਹੀਂ, ਤੁਸੀਂ ਕਰੋ ਗੱਲ ਭਾਈ ਦੇ ਨਾਲ ਤੇ ਫਿਰ ਦੱਸਿਓ ਮੈਨੂੰ।
ਆਹੋ।
ਵੇਖਾਂ ਕਿੱਡੀਆਂ ਲੱਗੀਆਂ ਸੀ, ਅਸੀਂ ਤੁਹਾਨੂੰ ਥਾਣੇ ਫੜਾਉਣਾ ਵਾ ਤੇ ਉਹ ਕਰਨਾ ਵਾ। ਉਹਦੇ ਸ਼ੁਕਰ ਕਰੋ ਤੁਸੀਂ ਬਚ ਗਈਆਂ ਵਾ, ਜਿੱਦਾਂ ਦਾ ਕੰਮ ਤੁਸੀਂ ਕੁੜੀ ਦੇ ਨਾਲ ਕੀਤਾ ਵਾ ਨਾ, ਤੁਹਾਨੂੰ ਤੇ ਮੌਤ ਦੀ ਸਜ਼ਾ ਹੋਣੀ ਸੀ, ਇੱਕ ਹਿਸਾਬ ਦਾ ਕਤਲ ਕਰਨ ਲੱਗੀਆਂ ਸੀ ਤੁਸੀਂ। ਵੱਡੀਆਂ ਸਿਆਣੀਆਂ ਬਣ ਲੱਗੀਆਂ ਇੱਥੇ ਆ ਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਬਸ ਵਧੀਆ, ਠੀਕ ਠਾਕ।
ਹੋਰ ਕੀ ਬਣ ਡਿਆ ਜੀ?
ਠੀਕ ਠਾਕ ਵਧੀਆ। ਬਣਨਾ ਕੀ ਆ, ਬੜੇ ਘਬਰਾਏ ਲੱਗਣੇ, ਕੀ ਗੱਲ ਆ?
ਉਹ ਭਾਜੀ ਘਬਰਾਉਣਾ ਕੀ ਆ, ਮਾਸੀ ਤੇ ਭੈਣ ਤੁਹਾਡੀ ਆਏ ਸੀ ਇੱਥੇ।
ਇੱਥੇ ਆਏ ਸੀ?
ਉਹ ਇੱਥੇ ਤੇ ਭਰਾਵਾ ਉਹਨਾਂ ਲਾਇਆ ਸੀ ਤਮਾਸ਼ਾ, ਆਂਢ ਗੁਆਂਢ ਕੰਧਾਂ ਤੇ ਚੜ੍ਹ ਚੜ੍ਹ ਵੇਖਣ ਡਿਆ ਸੀ।
ਅੱਛਾ।
ਤੇ ਉਹਨਾਂ ਨੂੰ ਕੋਈ ਫੋਨ ਲਾ ਕੇ ਤੇ ਸਮਝਾਓ, ਤੁਹਾਡੇ ਘਰ ਦਾ ਮਸਲਾ ਵਾ, ਸਾਡਾ ਕੀ ਕਸੂਰ ਵਾ ਦੱਸ ਇਹਦੇ ਵਿੱਚ?
ਨਹੀਂ, ਇੱਥੇ ਕੀ ਲੈਣ ਆਈਆਂ ਯਾਰ ਉਹ?
ਇੱਥੇ ਲੈਣ ਤਾਂ ਆਈਆਂ ਸੀ ਵੀ ਮੈਂ ਸੰਦੀਪ ਨੂੰ ਫੋਨ ਕਰਤਾ ਵੀ ਮਾਸੀ ਤੇ ਉਹ ਨਨਾਣ ਤੇਰੀ ਉੱਥੇ ਫਿਰਨ ਡੀਆਂ ਵਾ ਸ਼ਹਿਰ।
ਸਮਝ ਨਹੀਂ ਆਉਂਦੀ। ਅੱਛਾ।
ਤੇ ਮੈਨੂੰ ਵਿਚਲੀ ਗੱਲ ਦਾ ਤੇ ਪਤਾ ਹੀ ਨਹੀਂ ਸੀ ਵੀ ਪੈਲੀ ਪੁਲੀ ਨਾ ਕਰਾਈ ਆ, ਉਹ ਤੇ ਹੁਣ ਤੁਹਾਨੂੰ ਹੀ ਗੱਲ ਦਾ ਪਤਾ ਸੀ ਨਾ।
ਉਹ ਉਹੀ ਗੱਲ ਆ ਭਾਜੀ, ਮਾਤਾ ਨੇ ਨਾ ਭੈਣ ਦੇ ਨਾਂ ਪੈਲੀ ਕਰਵਾਤੀ ਆ।
ਓਏ ਆਹੋ ਚਲੋ ਕਰਾਤੀ ਆ, ਉਹ ਉਹਨੂੰ ਭਾ ਹੋਊਗਾ, ਹੁਣ ਸਾਨੂੰ ਕੱਲ ਹੀ ਬੋਲਣ ਡੀਆਂ ਵਣ ਕੇ।
ਚਲੋ ਭਾਜੀ ਉਹਨਾਂ ਲਾਉਣਾ, ਮੈਂ ਮਾਫੀ ਮੰਗ ਲੈਣਾ ਤੁਹਾਡੇ ਕੋਲੋਂ।
ਉਹ ਭਾਜੀ ਤੁਸੀਂ ਮਾਫੀ ਕਾਹਦੀ ਮੰਗਣੀ ਆ, ਮੈਂ ਤਾਂ ਕਹਿੰਦਾ ਵਾਂ ਵੀ ਕੋਈ ਵੀ ਘਰ ਦੇ ਵਿੱਚ ਗੱਲਬਾਤ ਹੋ ਜੇ ਨਾ, ਉਹਨੂੰ ਬਹਿ ਕੇ ਸੁਲਝਾ ਲਓ।
ਉਹ ਭਾਜੀ ਇਹ ਤੇ ਗੱਲ ਹੈਗੀ ਆ, ਹੁਣ ਤੁਹਾਨੂੰ ਕੀ ਦੱਸੀਏ ਸਾਡੇ ਘਰ ਕੀ ਚੱਲਣ ਡਿਆ ਵਾ।
ਉਹ ਚਲੋ ਭਾਜੀ ਜੇ ਬਹੁਤੀ ਗੱਲ ਵਾ ਨਾ, ਕਿਸੇ ਦਿਨ ਹੁੰਨੇ ਆ ਇਕੱਠੇ ਤੇ ਇਹਨਾਂ ਨੂੰ ਪੁੱਛ ਲੈਨੇ ਆ ਕਿ ਕੀ ਗੱਲਬਾਤ ਵਾ।
ਉਹ ਨਾ ਨਾ ਭਾਜੀ, ਜਿਹੜੀ ਗੱਲ ਹੈਗੀ ਆ ਨਾ, ਅਸੀਂ ਤੇ ਨਹੀਂ ਘਰ ਵਾਰਨੀਆਂ ਦੋਵੇਂ ਹੁਣ, ਜੋ ਮਰਜ਼ੀ ਹੋ ਜੇ।
ਚਲੋ ਉਹ ਤੁਹਾਡੇ ਘਰ ਦਾ ਮਸਲਾ ਵਾ ਬਈ, ਮੈਂ ਤਾਂ ਨਹੀਂ ਕੁਛ ਵੀ ਕਹਿ ਸਕਦਾ, ਪਰ ਸਾਡੀ ਚੰਗੀ ਬੇਇੱਜ਼ਤੀ ਕਰਾ ਕੇ ਗਈਆਂ ਵਾ ਇੱਥੇ।
ਚਲੋ ਭਾਜੀ ਕੋਈ ਗੱਲ ਨਹੀਂ, ਮੈਂ ਕਰਦਾ ਸੰਦੀਪ ਨਾਲ ਗੱਲ।
ਚਲੋ ਠੀਕ ਆ।
ਠੀਕ ਹੈ। ਵੇਖ ਲੈ ਇਹਨਾਂ ਦੇ ਕੰਮ, ਕੋ ਮਾੜੀ ਮੋਟੀ ਵੀ ਸ਼ਰਮ ਹੈ ਨਹੀਂ ਦੋਵਾਂ ਨੂੰ ਕਿਤੇ। ਉਹ ਮੰਮੀ ਤੇ ਹੈਗੀ ਹੈਗੀ ਆ, ਭੈਣ ਵੀ ਨਾਲ ਰਲੀ ਆ, ਉਹਨੂੰ ਕੀ ਆ, ਉਹਨੂੰ ਪੈਲੀ ਮਿਲ ਗਈ ਆ, ਉਹਨੂੰ ਹੋਰ ਕੀ ਚਾਹੀਦਾ ਵਾ। ਜਾ ਕੇ ਉੱਥੇ ਬੋਲਣ ਡੀਆਂ ਜਾ ਕੇ, ਜੇ ਅਗਲੇ ਨੇ ਦੱਸਤਾ ਆਪਣੀ ਭੈਣ ਨੂੰ, ਕੋਈ ਮਾੜਾ ਕੰਮ ਥੋੜੀ ਕੀਤਾ ਸੀ।
ਤੁਹਾਨੂੰ ਕਿਹਦਾ ਫੋਨ ਆਉਣ ਡਿਆ ਸੀ? ਬੜੀ ਉੱਚੀ ਉੱਚੀ ਗੱਲਾਂ ਕਰਨ ਡੇ ਤੁਸੀਂ।
ਸੰਦੀਪ ਫੋਨ ਕਿੱਦਾਂ ਆਉਣਾ ਸੀ, ਤੇਰੇ ਭਰਾ ਦਾ ਫੋਨ ਆਉਣ ਡਿਆ ਸੀ।
ਭਰਾ ਦਾ ਫੋਨ ਆਉਣ ਡਿਆ ਸੀ? ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਇਹ ਦੋਵੇਂ ਉੱਥੇ ਵੀ ਪਹੁੰਚ ਗਈਆਂ ਸੀ। ਉੱਥੇ ਜਾ ਕੇ ਨਾ ਚੰਗਾ ਰੌਲਾ ਪਾਇਆ ਇਹਨਾਂ ਨੇ ਕਿਤੇ, ਚੰਗਾ ਲੜਨ ਡੀਆਂ ਉੱਥੇ ਜਾ ਕੇ।
ਨਹੀਂ, ਇਹਨਾਂ ਦਾ ਉੱਥੇ ਜਾਣ ਦਾ ਕੀ ਕੰਮ ਸੀ ਭਲਾ? ਇਹ ਉੱਥੇ ਜਾ ਕੇ ਰੌਲਾ ਪਾਉਣ ਡੀਆਂ ਸੀ, ਇਹਨਾਂ ਨੂੰ ਸ਼ਰਮ ਨਾ ਆਈ?
ਉਹ ਵਿਚਾਰਾ ਕਹਿਣ ਡਿਆ ਸੀ ਕਿ ਸਾਡਾ ਆਂਢ ਗੁਆਂਢ ਕੋਠੇ ਚੜ੍ਹ ਕੇ ਵੇਖਣ ਡਿਆ ਸੀ, ਜਦੋਂ ਉੱਚੀ ਉੱਚੀ ਬੋਲਣ ਡੀਆਂ ਸੀ।
ਇਹਨਾਂ ਨੇ ਤੇ ਸ਼ਰਮ ਹੀ ਲਾ ਲਈ ਆ। ਪਹਿਲਾਂ ਇੱਥੇ ਬੋਲ ਕੇ ਗਈਆਂ ਸੀ, ਹੁਣ ਉੱਥੇ ਜਾ ਕੇ ਡੈ ਪਈਆਂ ਬੋਲਣ।
ਉਹ ਉਹ ਗੱਲ ਤੋਂ ਜਾ ਕੇ ਬੋਲਣ ਡੀਆਂ ਵਾ ਵੀ ਤੂੰ ਦੱਸਿਆ ਕਿਉਂ ਨੀ ਉੱਥੇ ਜਾ ਕੇ ਵੀ ਮੈਂ ਵੇਖੀ ਕਚਹਿਰੀਆਂ 'ਚ।
ਮੈਨੂੰ ਲੱਗਦਾ ਵਾ ਇਹਨਾਂ ਨਾਲ ਕੁਝ ਨਾ ਕੁਝ ਕਰਨਾ ਹੀ ਪੈਣਾ ਵਾ। ਏਦਾਂ ਕਰੀਏ, ਥਾਣੇ ਪਰਚਾ ਦਈਏ, ਇਹਨਾਂ ਨੇ ਏਦਾਂ ਨਹੀਂ ਸੁਧਰਨਾ ਹੈਗਾ।